ਮੇਰੇ ਗੋਇੰਦਾ ਸੇ ਨਗਰ ਉਜਾੜੀ ਜੀਉ। ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਰ ਰੋਜ਼ ਦੀ ਤਰ੍ਹਾਂ ਗੁਰ ਕਿਰਪਾ ਦੀ, ਸਤਿਗੁਰਾਂ ਦੀ ਬਖਸ਼ਿਸ਼ ਅਨੁਸਾਰ ਅੰਮ੍ਰਿਤ ਵੇਲੇ ਤੋਂ ਲੈ ਕੇ ਤਨ ਮਨ ਧਨ ਕਰਕੇ ਗੁਰੂ ਚਰਨਾਂ 'ਚ ਹਾਜ਼ਰੀ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀ ਵਡਭਾਗੇ ਹਾਂ। ਆਸਾ ਕੀ ਵਾਰ ਦੇ ਕੀਰਤਨ ਉਪਰੰਤ ਇੱਕ ਸ਼ਬਦ ਦੀ ਹਾਜ਼ਰੀ ਭਰੀ ਹੈ। ਹੁਣ ਸਮਾਂ ਹੋਇਆ ਹੈ, ਸਭ ਸੈ ਉੱਪਰ ਗੁਰ ਸ਼ਬਦ ਵਿਚਾਰ, ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਆਓ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਪ੍ਰੇਮ ਸਤਿਕਾਰ ਦੇ ਨਾਲ ਰਸਨਾ ਕਰੋ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਬਦ ਆਪ ਜੀ ਨੇ ਸਰਵਣ ਕੀਤਾ, ਜਿੱਥੈ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਿਲ ਸੋਇਨ ਚੁਆਰੇ। ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਉ। ਇਹਨਾਂ ਨੂੰ ਆਪਾਂ ਬਾਹਰੀ ਭਾਵ ਦੇ ਵਿੱਚ ਵੀ ਦੇਖੀਏ ਵੀ ਜਿਸ ਘਰ ਦੇ ਵਿੱਚ ਉਸ ਪਰਮਾਤਮਾ ਦਾ, ਪ੍ਰਭੂ ਪਿਆਰੇ ਦਾ ਨਾਮ ਜਪਿਆ ਜਾਂਦਾ, ਉਹਨੂੰ ਯਾਦ ਕੀਤਾ ਜਾਂਦਾ ਹੈ, ਉਹਦੀ ਵਡਿਆਈ ਕੀਤੀ ਜਾਂਦੀ ਹੈ, ਇਬਾਦਤ ਕੀਤੀ ਜਾਂਦੀ ਹੈ, ਸਿਫਤ ਕੀਤੀ ਜਾਂਦੀ ਹੈ, ਉਹ ਸਮਝ ਲਓ ਪਾਤਸ਼ਾਹ ਜੀ ਕਹਿੰਦੇ ਉਹ ਘਰ ਨੇ ਜਿਹੜੇ ਸੇ ਅਸਥਿਲ ਸੋਨ ਚੁਆਰੇ, ਉਹ ਬਹੁਤ ਚੰਗੇ ਨੇ, ਸਿਉਣੇ ਦੇ ਘਰ ਨੇ ਉਹ, ਸਮਝ ਲਓ ਬਸ। ਭਾਵੇਂ ਇੱਕੋ ਆਮ ਝੁੱਗੀ ਹੈ, ਦੇਖਣ ਵਿੱਚ ਲੋਕਾਂ ਨੂੰ ਝੁੱਗੀ ਲੱਗਦੀ ਹੈ, ਲੋਕਾਂ ਨੂੰ ਝੋਪੜੀ ਲੱਗਦੀ ਹੈ, ਲੋਕਾਂ ਨੂੰ ਛੋਟਾ ਜਿਹਾ ਘਰ ਲੱਗਦਾ ਹੈ, ਅਸਲ ਉਹ ਸਿਉਣੇ ਦਾ ਘਰ ਹੈ। ਕਿਹੜਾ? ਜਿੱਥੇ ਉਸ ਰੱਬ ਦੀ ਯਾਦ ਹੈ, ਜਿੱਥੇ ਉਸ ਪਰਮਾਤਮਾ ਦਾ ਨਾਮ ਜਪਿਆ ਜਾਂਦਾ, ਉਹ ਘਰ ਦੀ ਗੱਲ ਹੈ, ਉਸ ਘਰ ਦੀ। ਤੇ ਸਤਿਗੁਰਾਂ ਨੇ ਇਸ ਤਰ੍ਹਾਂ ਦੇ ਵਚਨ ਕੀਤੇ ਨੇ। ਗੱਲ ਲੋਕਾਂ ਦੇ ਭਾਅ ਦੀ ਉਹ ਛੋਟਾ ਜਿਹਾ ਘਰ ਹੋਵੇਗਾ, ਕੱਚਾ, ਵਧੀਆ ਨਹੀਂ ਲੱਗਦਾ ਹੋਣਾ, ਪਰ ਵਿੱਚ ਉਹਦੇ ਵਿੱਚ ਰਹਿਣ ਵਾਲੇ ਨੇ ਜਿਹੜੇ ਉਹ ਰੱਬ ਨੂੰ ਯਾਦ ਕਰਦੇ ਆ, ਤੇ ਸਮਝ ਲਓ ਉਹ ਘਰ ਹੈ ਸਿਉਣੇ ਦਾ।
ਦੂਜਾ ਪੱਖ, ਜਿੱਥੈ ਨਾਮ ਨਾ ਜਪੀਐ ਮੇਰੇ ਗੋਇੰਦਾ, ਉਸ ਰੱਬ ਦਾ ਨਾਮ ਨਹੀਂ ਜਪਿਆ ਜਾਂਦਾ, ਉਹ ਮਹਿਲ ਵੀ ਭਾਈ ਧਿਆਨ ਰੱਖਿਓ ਕੀ ਨੇ, ਸ਼ਮਸ਼ਾਨ ਘਾਟ ਦੇ ਬਰਾਬਰ ਨੇ, ਸਤਿਗੁਰਾਂ ਨੇ ਲਿਖਿਆ। ਭਾਵੇਂ ਮਹਿਲ ਹੈ, ਭਾਵੇਂ ਕਿੱਡੀ ਵੱਡੀ ਕੋਠੀ ਪਾਈ ਹੈ, ਜੇ ਇੱਧਰ ਰੱਬ ਦੀ ਯਾਦ ਨਹੀਂ ਹੈ, ਪਰਮਾਤਮਾ ਦਾ ਨਾਮ ਨਹੀਂ, ਉਹਨੂੰ ਯਾਦ ਹੀ ਨਹੀਂ ਕੀਤਾ ਜਾਂਦਾ, ਤੇ ਸਤਿਗੁਰ ਕਹਿੰਦੇ ਫਿਰ ਇਹੋ ਜਿਹੇ ਘਰਾਂ ਤੋਂ, ਇਹੋ ਜਿਹੀਆਂ ਕੋਠੀਆਂ ਤੋਂ ਕੀ ਕਰਾਉਣਾ। ਊਚ ਭਵਨ ਕਨ ਕਾਵਣੀ ਸਿਖਰ ਧਜਾ ਪਹਿਰਾਏ, ਜਾਤੇ ਭਲੀ ਮੰਧੂਕਰੀ ਜੈ ਸਿਮਰਤ ਦਿਨ ਜਾਈ। ਕਿੱਡੇ ਵੱਡੇ ਬਚਨ ਲਿਖੇ ਸਤਿਗੁਰਾਂ ਨੇ। ਇਸ ਕਰਕੇ ਗੱਲ ਬਾਹਰੀ ਘਰ ਦੀ ਨਹੀਂ ਹੈ, ਗੱਲ ਉੱਥੇ ਯਾਦ ਕਿਹਨੂੰ ਕੀਤਾ ਜਾਂਦਾ ਹੈ, ਉਸ ਘਰ ਦੇ ਵਿੱਚ ਕਿਹੋ ਜਿਹਾ ਸਿਸਟਮ ਹੈ, ਗੱਲ ਇੱਥੇ ਚੱਲਦੀ ਹੈ। ਜਿੱਥੇ ਨਾਮ ਨਾ ਜਪੀਐ ਮੇਰੇ ਗੋਇੰਦਾ, ਸੇ ਨਗਰ ਉਜਾੜੀ ਜੀਓ। ਸਤਿਗੁਰ ਕਹਿੰਦੇ ਉਜਾੜ ਦੇ ਬਰਾਬਰ ਹੈ ਭਾਈ, ਬਸਦਾ ਥੋੜਾ ਕਹਾਂਗੇ ਉਹਨੂੰ, ਬਸਦਾ ਨਹੀਂ ਕਹਿ ਸਕਦੇ, ਉਹ ਉਜਾੜ ਹੈ। ਬਸਦਾ ਤਾਂ ਉਹ ਆ ਜਿੱਥੇ ਰੱਬ ਦਾ ਨਾਮ ਹੈ। ਸੋ ਆਓ ਇੱਥੇ ਹੁਣ ਅਗਲੀ ਵਿਚਾਰ ਜੋ ਆਪਾਂ ਚੱਲਦੀ ਪਈ ਹੈ ਗੁਰਮੁਖ ਤੇ ਮਨਮੁਖ ਦੀ, ਸੁਹਾਗਣ ਤੇ ਦੁਹਾਗਣ ਦੀ। ਹੁਣ ਵਿਚਾਰ ਉਹਦੇ ਆਪਾਂ ਕੀਤੀ ਸੀ ਮਨਮੁਖ ਦੀ, ਮਨ ਦੇ ਪਿੱਛੇ ਲੱਗਣ ਵਾਲੇ ਮਨੁੱਖ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ, ਕਿਹੋ ਜਿਹਾ ਉਹਦਾ ਖਾਣਾ, ਕਿਹੋ ਜਿਹਾ ਉਹਦਾ ਚੱਲਣਾ, ਕਿਹੋ ਜਿਹਾ ਪਹਿਨਣਾ, ਕਿਹੋ ਜਿਹਾ ਉਹਦਾ ਜੀਵਨ, ਹਾਂਜੀ, ਉਹਦੇ ਸੰਸਕਾਰ ਨੇ ਜਿਹੜੇ ਉਹ ਕਿਹੋ ਜਿਹੇ ਹੁੰਦੇ ਆ, ਉਹ ਆਪਾਂ ਵਿਚਾਰ ਕਰ ਲਏ। ਮਨ ਮਰਜ਼ੀ ਕਰਨ ਵਾਲੇ ਦੇ ਮਨ ਮਤ ਕਹਿ ਲਓ ਉਹਨੂੰ, ਜਿਹੜਾ ਬੰਦਾ ਮਨ ਮਤ ਕਰਦਾ, ਅਨਮਤ ਕਹਿ ਲਓ। ਚਲੋ ਮਨ ਦੀ ਮੱਤ ਤਾਂ ਚੱਲ ਇਹ ਉਹਨੂੰ ਅਨਮਤ ਦਾ ਭਾਵ ਹੋਰ ਮਤ, ਉਹ ਹੋਰ ਮਤ, ਇਹ ਮਨ ਮਤ, ਮਨ ਦੇ ਪਿੱਛੇ ਚੱਲਣ ਵਾਲਾ, ਮਨ ਦੀ ਮੱਤ ਮੁਤਾਬਕ ਕੰਮ ਕਰਨ ਵਾਲੇ ਦੀ ਗੱਲ ਆ। ਤੇ ਅੱਜ ਆਪਾਂ ਗੱਲ ਕਰਨੀ ਹੈ ਗੁਰਮੁਖ, ਜਿਹਦਾ ਮੁਖ ਗੁਰੂ ਵੱਲ ਹੈ, ਭਾਵ ਜੋ ਮੁਖ ਦੇ ਵਿੱਚੋਂ ਗੁਰੂ ਦੀ ਗੱਲ ਕਰਦਾ ਹੈ, ਜੋ ਕੋਈ ਵੀ ਕੰਮ ਕਰਦਾ ਤਾਂ ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਐ। ਉਹ ਗੁਰੂ ਤੋਂ ਸਲਾਹ ਲੈਂਦਾ, ਗੁਰੂ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਹਾਂਜੀ, ਤੇ ਫਿਰ ਕੋਈ ਨਾ ਕੋਈ ਕੰਮ ਹੈ ਜਿਹੜਾ ਉਹ ਸ਼ੁਰੂ ਕਰਦਾ। ਭਾਵ ਗੁਰੂ ਨੂੰ ਮੂਹਰੇ ਰੱਖ ਕੇ ਚੱਲਦਾ, ਬਸ ਗੱਲ ਮੁਕਾਓ। ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਕਹਿ ਲਓ, ਜਾਂ ਗੁਰੂ ਦੇ ਭਾਣੇ ਵਿੱਚ ਚੱਲਦਾ, ਜਾਂ ਗੁਰੂ ਦੇ ਹੁਕਮ ਵਿੱਚ ਚੱਲਦਾ, ਜਾਂ ਗੁਰੂ ਦੀ ਮਰਜ਼ਾਦਾ ਵਿੱਚ ਚੱਲਦਾ, ਕਿਵੇਂ ਵੀ ਕਹਿ ਲਈਏ। ਭਾਵ ਗੁਰੂ ਨੂੰ ਮੁੱਖ ਰੱਖਦਾ ਉਹ ਵੀ ਮੇਰਾ ਗੁਰੂ ਜੋ ਕਹਿੰਦਾ ਬਸ ਜੋ ਗੁਰ ਕਹੈ ਸੋਈ ਭਲ ਮਾਨੋ, ਗੁਰ ਕਾ ਕਹਿਆ ਸੱਚ ਕਰ ਮਾਨ। ਉਹ ਗੁਰੂ ਦੇ ਕਹੇ ਉਹਨੂੰ ਸੱਚ ਕਰਕੇ ਮੰਨਦਾ ਹੈ, ਪੂਰਾ ਭਰੋਸਾ ਉਹਨੂੰ, ਵਿਸ਼ਵਾਸ ਹੈ।
ਹੁਣ ਉਹਦੀ ਗੱਲ ਹੈ, ਗੁਰਮੁਖ ਸਾਚੇ ਕਾ ਭਉ ਪਾਵੈ। ਜੋ ਮਨੁੱਖ ਸਤਿਗੁਰੂ ਦੇ ਅਨੁਸਾਰ ਹੋ ਕੇ ਚੱਲਦਾ ਹੈ, ਉਹਦੇ ਅੰਦਰ ਸੱਚੇ ਦਾ ਭਉ ਹੁੰਦਾ ਭਾਈ। ਸੱਚਾ ਕੀ ਹੈ? ਪਰਮਾਤਮਾ। ਉਹਦਾ ਭਉ ਕੀ ਹੁੰਦਾ? ਡਰ। ਉਹ ਸੱਚ ਦੇ ਭਉ ਵਿੱਚ ਚੱਲਦਾ, ਰੱਬ ਦੇ ਭਉ ਵਿੱਚ ਚੱਲਦਾ। ਹੁਣ ਜਿਹੜਾ ਬੰਦਾ ਰੱਬ ਦੇ ਭਉ ਵਿੱਚ ਚੱਲਦਾ ਹੈ, ਉਹ ਕਿਸੇ ਦਾ ਨੁਕਸਾਨ ਨਹੀਂ ਕਰਦਾ ਭਾਈ, ਕਿਸੇ ਦਾ ਮਾੜਾ ਨਹੀਂ ਕਰਦਾ, ਕਿਸੇ ਨੂੰ ਦੁੱਖ ਨਹੀਂ ਦਿੰਦਾ, ਕਿਸੇ ਤੇ ਜ਼ੁਲਮ ਨਹੀਂ ਕਰਦਾ, ਕਿਸੇ ਨਾਲ ਠੱਗੀ ਨਹੀਂ ਮਾਰਦਾ, ਕਿਸੇ ਨਾਲ ਚੋਰੀ ਨਹੀਂ ਕਰਦਾ, ਭਾਵ ਗੱਲ ਮੁਕਾਊ ਨਫ਼ਰਤ ਨਹੀਂ ਕਰਦਾ। ਸਾਰੇ ਗੁਣੀ ਆ ਜਾਂਦੇ ਆ, ਕਿਉਂਕਿ ਉਹਨੂੰ ਪਤਾ ਹੈ ਵੀ ਜਿਹੜਾ ਸੱਚਾ ਹੈ, ਜਿਹਦੇ ਨਾਲ ਮੇਰਾ, ਜਿਹਦੇ ਭਉ ਵਿੱਚ ਆ, ਉਹ ਮੈਨੂੰ ਦੇਖਦਾ ਪਿਆ, ਉਹ ਸਦ ਸੁਣਦਾ ਸਦ ਵੇਖਦਾ। ਕਿਉਂਕਿ ਭਉ ਹੈ ਨਾ, ਡਰ ਹੈ ਅੰਦਰ, ਉਹਦੇ ਅੰਦਰ ਡਰ ਹੈ। ਜਦੋਂ ਵੀ ਜਾਂਦਾ, ਇੱਥੇ ਵੀ ਡਰ ਹੈ, ਬਾਹਰ ਵੀ ਡਰ ਹੈ, ਘਰੇ ਜਾਂਦਾ ਉੱਥੇ ਵੀ ਡਰ ਹੈ, ਜਦੋਂ ਕੰਮਕਾਰ ਕਰਦਾ ਉੱਥੇ ਵੀ ਡਰ ਹੈ। ਭਾਵ ਉਹਦੇ ਭਉ ਵਿੱਚ ਰਹਿੰਦਾ, ਰੱਬ ਦੇ ਭਉ ਵਿੱਚ ਰਹਿੰਦਾ। ਹੁਣ ਭਉ ਵਿੱਚ ਕਦੇ ਗਲਤ ਕੰਮ ਨਹੀਂ ਹੁੰਦਾ ਹੁੰਦਾ। ਜਿਹੜਾ ਬੱਚਾ ਜਾਂ ਬੱਚੀ ਹੈ ਆਪਣੇ ਮਾਂ ਪਿਓ ਦੇ, ਜਿਹਨੂੰ ਆਪਣੇ ਮਾਂ ਪਿਓ ਦਾ ਡਰ ਹੈ, ਉਹ ਬੱਚਾ ਗਲਤ ਕੰਮ ਨਹੀਂ ਕਰੂਗਾ, ਕਿਸੇ ਪਾਸੇ ਨਹੀਂ, ਨਾ ਲੜਾਈ ਝਗੜਾ ਕਰੇਗਾ, ਉਹ ਅਨੁਸ਼ਾਸਨ 'ਚ ਰਹੇਗਾ, ਡਿਸਿਪਲਨ 'ਚ ਰਹੇਗਾ। ਕਿਉਂਕਿ ਭਉ ਹੈ, ਉਹਨੂੰ ਪਤਾ ਵੀ ਜੇ ਕਿਸੇ ਨਾਲ ਲੜਾਈ ਝਗੜਾ ਕੀਤਾ ਜਾਂ ਕੋਈ ਗਲਤ ਕੰਮ ਕੀਤਾ ਤੇ ਪਤਾ ਮੇਰੇ ਮਾਂ ਪਿਓ ਕਿਹੋ ਜਿਹਾ, ਡਰ ਹੈ ਨਾ, ਨਹੀਂ ਕਰੇਗਾ, ਕਰਦਾ ਕਰਦਾ ਵੀ ਨਹੀਂ ਕਰੇਗਾ, ਹਟ ਜਾਵੇਗਾ ਪਰੇ। ਚੰਗਾ ਹੈ ਭਉ। ਹੁਣ ਭਉ ਦਾ ਭਾਵ ਇੱਥੇ ਅਰਥ ਤਾਂ ਕਈ ਨੇ, ਭਉ ਦਾ ਭਾਵ ਭਵ ਸਾਗਰ ਵੀ ਹੈਗਾ, ਭਉ ਦਾ ਭਾਵ ਭਟਕਣਾ ਵੀ ਹੈਗਾ, ਭਉ ਦਾ ਭਾਵ ਇੱਥੇ, ਪਰ ਇੱਥੇ ਭਾਵ ਕੀ ਹੈ? ਡਰ। ਇਹ ਨਹੀਂ ਡਰਨਾ ਵੀ ਅਸੀਂ ਕਈ ਵਾਰ ਅਸੀਂ ਕੀ ਕਰਦੇ ਹਾਂ ਵੀ ਜੀ ਇਸ਼ਨਾਨ ਨਹੀਂ ਕੀਤਾ, ਬਾਣੀ ਨਹੀਂ ਪੜ੍ਹਨੀ, ਹੁਣ ਇਸ਼ਨਾਨ ਨਹੀਂ ਕਰਿਆ ਗਿਆ, ਅੱਜ ਗੁਰਦੁਆਰੇ ਨਹੀਂ ਜਾਣਾ, ਇਹ ਡਰ ਨਹੀਂ ਹੈ। ਕਈ ਵਾਰ ਅਸੀਂ ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਕਹੀ ਜਾਂਦੇ ਹਾਂ, ਨਹੀਂ ਨਹੀਂ ਨਹੀਂ, ਜੇ ਇਸ਼ਨਾਨ ਨਹੀਂ ਕੀਤਾ ਤਾਂ ਬਾਣੀ ਤਾਂ ਪੜ੍ਹ, ਕੋਈ ਗੱਲ ਨਹੀਂ, ਹੱਥ ਮੂੰਹ ਧੋ ਲੈ, ਆਪਣਾ ਜੋ ਨਿੱਤ ਦਾ ਕਰਮ ਹੈ, ਨਿੱਤ ਦਾ ਨੇਮ ਹੈ, ਇਹ ਤਾਂ ਨਾ ਛੱਡ ਨਾ। ਫਿਰ ਸਰੀਰ ਦਾ ਇਸ਼ਨਾਨ ਨਹੀਂ ਹੋਇਆ ਉਹ ਵੱਖਰੀ ਗੱਲ ਹੈ। ਸੋ ਸਤਿਗੁਰਾਂ ਨੇ ਇਸ ਗੱਲ ਵੱਲ ਬਹੁਤ ਸਾਡੇ ਧਿਆਨ ਦਿੱਤਾ ਵੀ ਸੱਚੇ ਦੇ ਜਿਹੜਾ ਬੰਦਾ ਗੁਰੂ ਦੇ ਰਸਤੇ ਤੇ ਚੱਲਦਾ, ਉਹਦੇ ਅੰਦਰ ਭਉ ਹੁੰਦਾ ਸੱਚ ਦਾ, ਰੱਬ ਦਾ ਡਰ ਹੁੰਦਾ, ਰੱਬੀ ਭੈ ਦੇ ਵਿੱਚ ਚੱਲਦਾ, ਰੱਬੀ ਨਿਯਮ ਦੇ ਵਿੱਚ ਚੱਲਦਾ। ਕਿਉਂ ਇੱਥੇ ਭਉ ਵੀ ਉਸੇ ਰੱਬ ਦੀ ਆ, ਉਹਦੇ ਹੁਕਮ ਹੈ। ਇਹ ਭਉ ਦਾ ਭਾਵ ਭੈ ਵੀ ਹੈ, ਭੈ ਦਾ ਭਾਵ ਹੁਕਮ ਵੀ ਆਉਂਦਾ ਹੈ ਇੱਕ।
ਭੈ ਦਾ ਭਾਵ ਕੀ ਹੁੰਦਾ ਹੈ? ਭਉ ਦਾ ਭਟਕਣਾ ਵੀ ਹੁੰਦਾ, ਭੌਂਕਣਾ ਵੀ ਹੁੰਦਾ, ਜਿਹਨੂੰ ਬਾਣੀ ਵਿੱਚ ਲਿਖਿਆ ਹੈ, ਮਾਰੂ ਸੋਹਲੇ ਵਿੱਚ ਆਉਂਦਾ ਇੱਕ ਸ਼ਬਦ, ਕੂਕਰ ਸੂਕਰ ਭੌਂ ਕਹੈ ਕੂੜਿਆਰਾ, ਭੌਂਕ ਮਰੈ ਭਉ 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 ਹਾਰਾ। ਭੌਂਕਦੀ ਰਹਿੰਦਾ, ਮਾਇਆ ਦੇ ਮੋਹ ਵਿੱਚ ਰੱਖਦਾ, ਆਹ ਸਾਰੀ ਉਮਰ ਭਟਕਦਾ ਭਟਕਦੀ ਰਹਿੰਦਾ। ਕਿਵੇਂ ਭਟਕਦਾ? ਜਿਵੇਂ ਕੂਕਰ ਕੁੱਤਿਆਂ ਵਾਂਗੂ। ਦੇਖੋ ਉਵੇਂ ਜ਼ਿਕਰੀ ਲਿਖਿਆ, ਸੂਰ ਵਾਂਗੂ ਤੁਰਿਆ ਫਿਰਦਾ ਬਸ ਐਂ, ਉੱਥੇ ਵੀ ਮੂੰਹ ਮਾਲਿਆ, ਮੋਹ ਦੇ ਵਿੱਚ ਫਸਿਆ ਹੋਇਆ ਭਟਕਦੀ ਰਹਿੰਦਾ, ਭਟਕਦੀ ਰਹਿੰਦਾ, ਸਾਰੀ ਉਮਰ ਭਟਕਦੀ ਭਟਕਦੀ ਲੰਘਾ ਦਿੰਦੀ ਹੈ। ਭੌਂਕ ਮਰੈ, ਭੌਂਕਦੀ ਮਰ ਜਾਂਦਾ। ਭਉ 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 ਹਾਰਾ ਤਿੰਨ ਵਾਰੀ ਲਿਖਿਆ। ਤੇ ਫਿਰ ਭਉ ਦਾ ਭਵ ਸਾਗਰ ਵੀ ਹੈਗਾ ਤੇ ਡਰ ਵੀ ਹੈਗਾ। ਸਤਿਗੁਰਾਂ ਨੇ ਕਿਹਾ, ਜਿਨ ਅੰਦਰ ਸੱਚੇ ਕਾ ਭਉ ਨਹੀਂ, ਨਾਮ ਨਾ ਕਰੈ ਪਿਆਰ। ਰੱਬ ਨਾਲ ਪਿਆਰ ਨਹੀਂ ਹੈ, ਅੰਦਰ ਭਉ ਨਹੀਂ ਪਰਮਾਤਮਾ ਦਾ, ਡਰ ਨਹੀਂ ਹੈ। ਉਹ ਉਹਨਾਂ ਨੂੰ ਵੀ, ਉਹਨਾਂ ਦੀ ਵੀ ਗੱਲ ਕਰੀਏ। ਸੋ ਇੱਥੇ ਭਉ ਦਾ ਭਾਵ ਹੈਗਾ ਡਰ, ਅੰਦਰ ਡਰ ਹੈ, ਹਿਰਦੇ ਵਿੱਚ ਟਿਕਾਉਂਦਾ ਹੈ। ਕੌਣ? ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਹੈ। ਗੁਰਮੁਖ ਬਾਣੀ ਅਘੜ ਘੜਾਵੈ। ਜਿਹੜਾ ਗੁਰਮੁਖ ਹੈ, ਹੁਣ ਇੱਥੇ ਗੁਰਮੁਖ ਵਾਰੀ ਵਾਰੀ ਆਵੇਗਾ, ਉਹ ਸਮਝ ਲਿਆ ਕਰੋ ਗੁਰੂ ਦੇ ਰਸਤੇ ਤੇ ਚੱਲਣ ਵਾਲਾ। ਜਿਹੜਾ ਗੁਰਮੁਖ ਹੈ ਉਹ ਗੁਰੂ ਦੀ ਬਾਣੀ ਰਾਹੀਂ, ਬਾਣੀ ਲਿਖਿਆ ਨਾ ਇੱਥੇ, ਕੱਲੀ ਬਾਣੀ ਹੈ, ਪਰ ਇੱਥੇ ਬਾਣੀ ਗੁਰਬਾਣੀ ਦੀ ਗੱਲ ਹੀ ਹੈ। ਬਾਣੀਆਂ ਤਾਂ ਹੋਰ ਵੀ ਬਥੇਰੀਆਂ ਨੇ, ਕੇਤੀਆਂ ਬਾਣੀ ਕੇਤੀਆਂ ਖਾਣੀ ਕੇਤੇ ਪਾਤ ਨਰਿੰਦ ਪੜ੍ਹਦੇ ਨੇ ਆਪਾਂ। ਬਾਣੀਆਂ ਬਥੇਰੀਆਂ ਨੇ, ਖਾਣੀਆਂ ਬਥੇਰੀਆਂ ਨੇ, ਭਾਵੇਂ ਅਸੀਂ ਚਾਰ ਖਾਣੀਆਂ ਦੀ ਗੱਲ ਕਰਦੇ ਹਾਂ, ਖਾਣੀਆਂ ਹੋਰ ਵੀ ਨੇ। ਬਾਣੀ ਦੇ ਦੁਆਰਾ ਕੀ ਕਰਦਾ ਹੈ ਉਹ? ਆਪਣੇ ਅਘੜ ਮਨ ਨੂੰ, ਜਿਹੜਾ ਘੜਿਆ ਨਹੀਂ ਹੋਇਆ, ਜਿਹੜਾ ਮਨ ਭਟਕਦਾ ਹੈ ਜੀ, ਉਹਨੂੰ ਬਾਣੀ ਦੇ ਦੁਆਰਾ ਘੜਦਾ ਹੈ। ਬਾਣੀ ਪੜ੍ਹਦਾ ਹੈ, ਬਾਣੀ ਨੂੰ ਸਮਝਦਾ ਹੈ, ਉਹਦੇ ਦੁਆਰਾ ਮਨ ਨੂੰ ਘੜਦਾ ਉਹਦੇ ਦੁਆਰਾ। ਗੁਰਮੁਖ ਬਾਣੀ ਅਘੜ ਘੜਾਵੈ, ਆਪਣੇ ਅਮੋੜ ਮਨ ਹੈ ਨਾ, ਭਾਵ ਜਿਹੜਾ ਮੁੜਦਾ ਨਹੀਂ, ਮੰਨਦਾ ਨਹੀਂ ਸੀ ਛੇਤੀ, ਇਹਨੂੰ ਚੰਗਾ ਬਣਾਉਂਦਾ। ਕਾਹਦੇ ਰਾਹੀਂ? ਬਾਣੀ ਰਾਹੀਂ, ਆਹ ਗੁਰਬਾਣੀ ਰਾਹੀਂ। ਕਿਵੇਂ ਬਣਾਉਂਦਾ ਹੈ? ਬਾਣੀ ਸੁਣ ਸੁਣ ਕੇ, ਸਤਿਗੁਰਾਂ ਦੇ ਬਚਨ ਸੁਣ ਸੁਣਦਾ ਰੋਜ਼, ਸੁਣ ਕੇ ਫਿਰ ਮਨ ਤੇ ਲਾਉਂਦਾ ਵੀ ਮਨਾ ਤੇਰੇ ਵਾਸਤੇ ਹੀ ਹੈ ਇਹ ਸਭ ਕੁਝ, ਕਿਉਂਕਿ ਮਨ ਨੂੰ ਸੁਧਾਰਨ ਵਾਸਤੇ ਬਾਣੀ, ਮਨ ਨੂੰ ਸਿੱਧੇ ਰਾਹ ਪਾਉਣ ਵਾਸਤੇ ਬਾਣੀ ਹੈ। ਬਸ ਮਨ ਟਿਕ ਗਿਆ ਤੇ ਸਮਝ ਲਓ ਆਪਾਂ ਟਿਕ ਗਏ, ਟਿਕੇ ਹੋਏ ਨੂੰ ਸ਼ਾਂਤੀ ਆ ਜਾਂਦੀ ਹੈ। ਇਸ ਤਰ੍ਹਾਂ ਬਾਣੀ ਦੁਆਰਾ ਜੀਵਨ ਘੜਿਆ ਜਾਂਦਾ ਹੈ। ਇਹ ਆਪਾਂ ਦੇਖੋ ਬਾਣੀ ਦੁਆਰਾ ਜੀਵਨ ਕਿਵੇਂ ਘੜਿਆ ਜਾਂਦਾ ਹੈ। ਆਪਾਂ ਜਪਜੀ ਸਾਹਿਬ ਦੀ ਬਾਣੀ ਵੀ ਪੜ੍ਹਦੇ ਹਾਂ ਨਾ, ਦੇਖੋ ਉੱਥੇ ਲਿਖਿਆ ਹੈ, ਜਤ ਪਹਾਰਾ ਧੀਰਜ ਸੁਨਿਆਰ।
ਜਤ ਪਹਾਰਾ ਧੀਰਜ ਸੁਨਿਆਰ, ਅਹਿਰਨ ਮਤ ਬੇਦ ਹਥਿਆਰ, ਭਉ ਖੱਲਾ ਅਗਨ ਤਪ ਤਾਓ, ਭਾਂਡਾ ਭਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ।
ਨਿਹਾਲ।
38ਵੀਂ ਪੌੜੀ ਹੈ ਨਾ। ਦੇਖੋ ਸਤਿਗੁਰਾਂ ਨੇ ਇੱਥੇ ਉਹ ਜੀਵਨ ਘੜਿਆ ਜਾਂਦਾ। ਦੇਖੋ ਕਿੰਨਾ ਵਧੀਆ ਸਤਿਗੁਰਾਂ ਨੇ ਤਰੀਕੇ ਦੱਸ ਦਿੱਤੇ ਵੀ ਜਿਸ ਤਰ੍ਹਾਂ ਸੁਨਿਆਰਾ ਦੁਕਾਨ ਦੇ ਵਿੱਚ ਕੰਮਕਾਰ ਵੀ ਕਰਦਾ, ਉਹ ਸਾਰੇ ਉਹਦੇ ਦੇ ਉਪਕਰਨ ਵਰਤੇ ਗਏ ਨੇ ਉਹਦੀ ਦੁਕਾਨ ਦੇ ਵਿੱਚ ਹੈ, ਉਹਨਾਂ ਦੁਆਰਾ ਕਹਿ ਦਿੱਤਾ ਵੀ ਜੱਤ ਪਹਾਰਾ, ਪਹਾਰਾ ਜਿਹੜਾ ਉਹਦੀ ਦੁਕਾਨ ਹਨਾ, ਉਹਨੂੰ ਪਹਾਰਾ ਕਿਹਾ ਗਿਆ। ਉਹ ਆਪਣਾ ਜਿਹੜਾ ਜੱਤ ਹੈ, ਜੱਤ ਦਾ ਭਾਵ ਹੁੰਦਾ ਵਿਕਾਰਾਂ ਵੱਲੋਂ ਇੰਦਰੀਆਂ ਨੂੰ ਰੋਕ ਕੇ ਰੱਖਣਾ। ਜਤੀ ਤਾਂ ਉਹੀ ਹੁੰਦਾ ਨਾ, ਭਾਵ ਜਿਹੜਾ ਸਾਡੀਆਂ ਇੰਦਰੀਆਂ ਨੇ ਵਿਕਾਰਾਂ ਵੱਲ, ਜਿਸ ਤਰ੍ਹਾਂ ਮਨ ਹੈ, ਮਾਫ ਕਰਨਾ, ਕੰਨ ਨੇ ਜੇ ਗਲਤ ਗੰਦੇ ਗੀਤ ਸੁਣਨ ਵੱਲ ਭੱਜਦੇ ਨੇ, ਬਸ ਰੋਕ ਇਹਨੂੰ, ਨਾ ਨਾ ਵੀ ਇਹ ਨਹੀਂ ਸੁਣਨੇ, ਬਸ ਉੱਥੋਂ ਭੱਜ ਲੈ, ਉੱਥੋਂ ਖਿਸਕ ਜਾ। ਅੱਖਾਂ ਨਾਲ ਮਾਇਆ ਪਰਾਲਾ ਤਾਣਾ ਧਾਨ ਤੱਕਣਾ, ਇਸ ਤਰ੍ਹਾਂ ਭਾਵੇਂ ਇੰਦਰੀਆਂ ਨੂੰ ਇਹਦੇ ਵੱਲੋਂ ਰੋਕ ਕੇ ਰੱਖਣਾ ਵਿਕਾਰਾਂ ਵੱਲੋਂ, ਇਹਨੂੰ ਕੀ ਹੈ, ਇਹ ਜੱਤ ਹੁੰਦਾ ਹੈ। ਤੇ ਜੱਤ ਕੀ ਹੈ? ਪਹਾਰਾ। ਤੂੰ ਦੁਕਾਨ ਹੈ ਜਿਹੜਾ ਉਹ ਜੱਤ ਨੂੰ ਬਣਾ, ਪਹਾਰਾ ਹੋ ਗਿਆ ਤੇਰਾ। ਧੀਰਜ ਸੁਨਿਆਰ, ਸੁਨਿਆਰਾ ਜਿਹੜਾ ਕੰਮ ਕਰਨ ਵਾਲਾ ਉਹ ਧੀਰਜ ਹੋਵੇ ਤੇਰਾ। ਅਹਿਰਨ ਮੱਤ, ਅਹਿਰਨ ਕਿਹੜੀ ਹੁੰਦੀ ਆ? ਉਹ ਜਿਹਦੇ ਉੱਤੇ ਸਿਉਣਾ ਧਰ ਕੇ ਜਾਂ ਕੁਝ ਵੀ ਧਾਤ ਨੂੰ ਧਰ ਕੇ ਉਹ ਹਥੌੜੇ ਦੇ ਨਾਲ ਕੁੱਟਣਾ ਪੈਂਦਾ, ਕੁੱਟਦਾ ਨਾ ਉਹ ਥੱਲੜੀ ਅਹਿਰਨ ਹੁੰਦੀ ਹੈ ਲੋਹੇ ਦੀ। ਅਹਿਰਨ ਮੱਤ, ਆਪਣੀ ਮੱਤ ਨੂੰ ਅਹਿਰਨ ਬਣਾ। ਵੇਦ ਹਥਿਆਰ, ਵੇਦ ਦਾ ਭਾਵ ਹੁੰਦਾ ਗਿਆਨ ਦਾ ਹਥੌੜਾ। ਆ ਗੁਰੂ ਦਾ ਗਿਆਨ ਆ ਜਿਹੜਾ, ਇਹਨੂੰ ਹਥੌੜਾ ਬਣਾ, ਇਹਦੇ ਮੱਤ ਦੇ ਉੱਤੇ ਰੋਜ਼ ਗਿਆਨ ਦੀਆਂ ਸੱਟਾਂ ਮਾਰਿਆ ਕਰ। ਬਣ ਗਈ ਗੱਲ ਨਾ? ਗਿਆਨ ਦੀਆਂ ਸੱਟਾਂ ਮਾਰਿਆ ਕਰ। ਆ ਗਿਆਨ ਜਿਹੜਾ ਰੋਜ਼ ਨਾ ਇਹਦੇ ਉੱਤੇ ਮੱਤ ਤੇ। ਭਉ ਖੱਲਾ, ਭਉ ਹੁੰਦਾ ਪ੍ਰੇਮ, ਖਲਾ, ਖਲਾ ਹੁੰਦੀ ਹੈ ਉਹ ਧੋਕਣੀ ਜਿਹਦੇ ਨਾਲ ਉਹ ਫੂਕ ਮਾਰਦਾ ਹੁੰਦੀ ਨੇ ਉਹ ਫੂਕਣੀ ਜੀ। ਆਗਣ ਤਪਤਾਓ, ਤਪਤਾਓ ਦਾ ਭਾਵ ਘਾਲ ਕਰਨੀ, ਮਿਹਨਤ ਕਰਨੀ, ਇਹਨੂੰ ਆਗਣ ਬਣਾ ਲੈ। ਅੱਗ, ਅੱਗ ਵੀ ਹੋ ਗਈ। ਭਉ ਖੱਲਾ ਆਗਣ ਤਪਤਾਓ, ਭਾਂਡਾ ਭਾਉ। ਹੁਣ ਭਾਉ, ਭਾਉ ਕੀ ਹੋ ਗਿਆ? ਖਲਾ ਉਹ ਕਿਹੜੀ? ਉਹ ਜਿਹੜੀ ਕਠਾਲੀ ਹੁੰਦੀ ਹੈ ਜਿਹਦੇ ਵਿੱਚ ਸੋਨਾ ਢਲਦਾ।
ਭਾਂਡਾ ਭਾਉ, ਇੱਥੇ ਇੱਕ ਉੱਥੇ ਭਉ ਆ ਗਿਆ, ਇੱਕ ਭਾਉ ਆ ਗਿਆ, ਦੋਹਾਂ ਦਾ ਫਰਕ ਹੈ। ਉੱਥੇ ਪ੍ਰੇਮ ਹੈ, ਉੱਥੇ ਡਰ ਹੈ। ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਅੰਮ੍ਰਿਤ ਪਰਮਾਤਮਾ ਦਾ ਨਾਮ ਹੈ ਜਿਹੜਾ ਪ੍ਰੇਮ ਨਾਲ ਲਿਆ ਕਰ। ਬਣ ਗਈ ਗੱਲ। ਫਿਰ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਘੜੀਐ ਸ਼ਬਦ ਸੱਚੀ ਟਕਸਾਲ। ਸ਼ਬਦ ਇਸ ਤਰ੍ਹਾਂ ਜਿਹੜਾ ਜੀਵਨ ਹੈ, ਸਤਿਗੁਰ ਕਹਿੰਦੇ ਇਹ ਸ਼ਬਦ ਦੁਆਰਾ ਘੜਿਆ ਜਾਂਦਾ ਹੈ। ਫਿਰ ਕੀ ਹੁੰਦਾ? ਜਿਨ ਕੋ ਨਦਰ ਕਰਮ ਤਿਨਕਾਰ। ਪਰ ਇਹ ਘੜਦਾ ਉਹੀ ਹੈ ਜਿਹਦੇ ਉੱਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਕਿਰਪਾ ਹੁੰਦੀ ਹੈ। ਫਿਰ ਨਾਨਕ ਨਦਰੀ ਨਦਰ ਨਿਹਾਲ, ਨਿਹਾਲ ਰਹਿੰਦਾ ਫਿਰ ਨਦਰੀ ਨਦਰ। ਇਸ ਤਰ੍ਹਾਂ ਇਹ ਜੀਵਨ ਵੀ ਜਿਹੜਾ ਇਹ ਗੁਰਬਾਣੀ ਦੁਆਰਾ ਘੜਿਆ ਜਾਂਦਾ ਭਾਈ। ਗੁਰਮੁਖ ਬਾਣੀ ਅਘੜ ਘੜਾਵੈ। ਜਿਹੜਾ ਗੁਰਮੁਖ ਮਨੁੱਖ ਹੈ ਨਾ, ਉਹ ਬਾਣੀ ਦੁਆਰਾ ਆਪਣੇ ਮਨ ਨੂੰ ਘੜਦਾ, ਰੋਜ਼ ਖੋਜਦਾ, ਬੰਦੇ ਖੋਜ ਦਿਲ ਹਰ ਰੋਜ਼। ਗੁਰਮੁਖ ਨਿਰਮਲ ਹਰ ਗੁਣ ਗਾਵੈ। ਜਿਹੜਾ ਬੰਦਾ ਗੁਰਮੁਖ ਹੈ, ਨਿਰਮਲ ਹਰ ਗੁਣ ਗਾਵੈ, ਨਿਰਮਲ ਪਰਮਾਤਮਾ ਦੀ ਸਿਫਤ ਕਰਦਾ ਹੈ। ਪਰਮਾਤਮਾ ਨਿਰਮਲ ਹੈ ਨਾ, ਆਪਾਂ ਪੜ੍ਹਦੇ ਹਾਂ ਨਾ, ਨਿਰਮਲ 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 ਤੇਰੀ ਬਾਣੀ। ਤੇ ਬਾਣੀ ਕੀ ਹੈ? ਗੁਰੂ ਗੁਰ ਪਰਮੇਸ਼ਰ ਏਕੋ ਜਨ। ਨਾਲ ਜੋੜ ਲਿਆ ਕਰੋ ਨਾਲ ਦੀ, ਉੱਥੇ ਪਰਮੇਸ਼ਰ ਦੀ ਗੱਲ ਆਉਣੀ ਹੈ। ਉਹ ਨਿਰਮਲ ਪਰਮੇਸ਼ਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ, ਉਹਦੇ ਗੁਣ ਗਾਵੈ, ਹਰ ਗੁਣ ਗਾਵੈ। ਕਿਹਦੇ? ਨਿਰਮਲ ਪਰਮਾਤਮਾ ਨਿਰਮਲ ਦੇ, ਜਿਹਨੂੰ ਮੈਲ ਨਹੀਂ ਲੱਗਦੀ। ਫੇਰ ਕੀ ਕਰਦਾ ਹੈ? ਗੁਰਮੁਖ ਪਵਿੱਤਰ ਪਰਮ ਪਦ ਪਾਵੈ। ਪਰਮ ਪਦ ਦੀ ਪ੍ਰਾਪਤੀ, ਉੱਚਾ ਦਰਜਾ, ਆਤਮਿਕ ਆਨੰਦ, ਉੱਚੀ ਅਵਸਥਾ ਕਹਿ ਲਓ, ਉਹ ਅਵਸਥਾ ਜਿਹੜੀ ਪਵਿੱਤਰ ਹੈ, ਹਾਸਲ ਕਰ ਲੈਂਦਾ ਭਾਈ ਗੁਰਮੁਖ। ਗੁਰਮੁਖ ਰੋਮ ਰੋਮ ਹਰ ਧਿਆਵੈ। ਰੋਮ ਰੋਮ ਦਾ ਭਾਵ ਤਨੋ ਮਨੋ ਕਰਕੇ, ਕੱਲਾ ਮਨ ਤਨ ਕਰਕੇ ਨਹੀਂ, ਤਨੋ ਮਨੋ, ਤਨ ਕਰਕੇ ਵੀ ਮਨ ਕਰਕੇ ਵੀ। ਹਰ ਧਿਆਵੈ, ਮਨ ਨੂੰ ਯਾਦ, ਪਰਮਾਤਮਾ ਨੂੰ ਯਾਦ ਕਰਦਾ ਹੈ, ਤਨ ਕਰਕੇ ਵੀ ਮਨ ਕਰਕੇ ਵੀ। ਰੋਮ ਰੋਮ ਹਰ ਧਿਆਵੈ। ਨਾਨਕ ਗੁਰਮੁਖ ਸਾਚ ਸਮਾਵੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਗੁਰਮੁਖ ਹੈ ਸਾਚ ਸਮਾਵੈ, ਸੱਚ ਦੁਆਰਾ ਭਾਵ ਕੀ ਹੈ? ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੇ ਵਿੱਚ ਸਮਾ ਜਾਂਦਾ, ਭਾਵ ਉਹਦੇ ਤੇ ਉਹਦੇ ਵਿੱਚ ਫਰਕ ਕੋਈ ਨਹੀਂ ਰਹਿੰਦਾ, ਬਸ ਇੱਕ ਮਿੱਕ ਹੁੰਦਾ ਹੈ। ਦੇਖਣ 'ਚ ਲੱਗਦਾ ਉਹਦਾ ਸਰੀਰ ਹੈ, ਪਰ ਅੰਦਰੋਂ ਇੱਕ ਮਿੱਕ ਹੁੰਦਾ ਹੈ। ਕੌਣ? ਗੁਰਮੁਖ। ਫਿਰ ਅੱਗੇ ਗੁਰਮੁਖ ਪਰਚੈ ਵੇਦ ਵਿਚਾਰ। ਹੁਣ ਪਰਚੈ ਦਾ ਭਾਵ ਵੀ ਡੂੰਘੀ ਸਾਂਝ, ਗਿਆਨ ਦੀ ਗੱਲ ਹੀ ਹੈ, ਭਾਵ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ। ਇੱਥੇ ਸ਼ਬਦ ਬਦਲਦੇ ਰਹਿਣਗੇ। ਪਰਚੈ ਦਾ ਭਾਵ ਪਰਚ ਜਾਂਦਾ ਹੈ, ਸਾਂਝ ਪਾ ਲੈਂਦਾ ਹੈ, ਪਿਆਰ ਪਾ ਲੈਂਦਾ ਹੈ। ਕੌਣ? ਗੁਰਮੁਖ ਪਰਚੈ ਵੇਦ ਵਿਚਾਰੀ। ਜਿਹੜਾ ਮਨੁੱਖ ਗੁਰੂ ਨਾਲ ਡੂੰਘੀ ਸਾਂਝ ਪਾ ਲੈਂਦਾ ਹੈ, ਜਿਹਨੂੰ ਇਹ ਵਿਸ਼ਵਾਸ ਹੁੰਦਾ ਮੇਰਾ ਸਤਿਗੁਰੂ ਸਮਰੱਥ ਹੈ, ਮਾਨੋ ਉਹ ਵੇਦਾਂ ਦਾ ਗਿਆਤਾ ਬਣ ਗਿਆ, ਉਹਨੂੰ ਵੇਦ ਪੜ੍ਹਨ ਦੀ ਲੋੜ ਨਹੀਂ, ਬਸ ਸਮਝ ਲਓ ਉਹਨੂੰ ਇੰਨਾ ਗਿਆਨ ਆ ਜਾਂਦਾ ਹੈ ਗੁਰਮੁਖ ਨੂੰ। ਗੁਰਮੁਖ ਪਰਚੈ ਤਰੀਐ ਤਾਰੀ। ਗੁਰੂ ਨਾਲ ਡੂੰਘੀ ਸਾਂਝ ਪਾਉਣ ਵਾਲਾ ਮਨੁੱਖ ਸੰਸਾਰ ਸਮੁੰਦਰ ਤੋਂ ਤਰ ਜਾਂਦਾ ਹੈ। ਇਹ ਆਪਾਂ ਵਿਆਖਿਆ ਕਰ ਚੁੱਕੇ ਹਾਂ ਵੀ ਸੰਸਾਰ ਸਮੁੰਦਰ ਕੀ ਹੈ, ਕਿਵੇਂ ਇਹਨੂੰ ਤਰਨਾ ਹੈ। ਉਦਾਹਰਨ ਬਾਹਰਲੀ ਲੈ ਲਿਆ ਕਰੋ ਵੀ ਜਿਸ ਤਰ੍ਹਾਂ ਕੋਈ ਸਮੁੰਦਰ ਵਿੱਚ ਤਰਨਾ ਹੋਵੇ, ਇੱਕ ਪੰਨੇ ਤੋਂ ਦੂਜੇ ਪਾਸੇ ਜਾਣਾ ਹੋਵੇ, ਹਨਾ, ਤੇ ਉਹਦੇ ਵਾਸਤੇ ਸਾਧਨ ਚਾਹੀਦਾ ਜਾਂ ਉਹਨੂੰ ਤਰਨ ਦੀ ਉਹਨੂੰ ਇਹ ਜੁਗਤੀ ਹੋਣੀ ਚਾਹੀਦੀ ਹੈ। ਜੇ ਉਹ ਤਰਨਾ ਨਹੀਂ ਜਾਣਦਾ ਤੇ ਵਿੱਚ ਵੜ ਗਿਆ ਤੇ ਉਹਨੇ ਡੁੱਬ ਜਾਣਾ ਹੈ, ਜਾਂ ਕੋਈ ਸਾਧਨ ਹੋਵੇ ਜਿਹੜਾ ਉਹਨੂੰ ਤਾਰ ਸਕੇ। ਇਹ ਸਾਰੀਆਂ ਗੱਲਾਂ ਕਰੀਆਂ ਆਪਾਂ ਪਹਿਲਾਂ। ਸੋ ਗੁਰਮੁਖ ਬੰਦਾ ਭਾਈ ਸੰਸਾਰ ਸਮੁੰਦਰ ਤੋਂ ਈਜੀ ਤਰ ਜਾਂਦਾ, ਸੌਖਾ ਤਰ ਜਾਂਦਾ। ਉਹਦੇ ਕੋਲੇ ਕੀ ਗੁਰੂ ਨੇ ਦੱਸੀ ਹੋਈ ਜੁਗਤ ਹੁੰਦੀ ਹੈ ਉਹਦੇ ਕੋਲੇ। ਗੁਰਮੁਖ ਪਰਚੈ ਸੋ ਸ਼ਬਦ ਗਿਆਨੀ। ਗੁਰੂ ਦੇ ਸ਼ਬਦ ਦੁਆਰਾ ਜਿਹੜਾ ਗੁਰਮੁਖ ਹੁੰਦਾ ਹੈ, ਪਰਮਾਤਮਾ ਨਾਲ ਕੀ ਹੈ, ਸ਼ਬਦ ਦੁਆਰਾ ਗਿਆਨੀ ਬਣ ਜਾਂਦਾ ਹੈ, ਉਹਨੂੰ ਗਿਆਨ ਆ ਜਾਂਦਾ, ਭਾਵ ਪਰਮਾਤਮਾ ਨਾਲ ਸਾਂਝ ਪਾ ਲੈਂਦਾ ਫਿਰ ਉਹ ਵੀ ਰੱਬ ਨਾਲ ਸਾਂਝ ਕਿਵੇਂ ਪਾਉਣੀ ਹੈ। ਫਿਰ ਅੱਗੇ ਗੁਰਮੁਖ ਪਰਚੈ ਅੰਤਰਵਿਦ ਜਾਨੀ। ਜਿਹੜਾ ਗੁਰਮੁਖ ਮਨੁੱਖ ਹੁੰਦਾ ਹੈ ਉਹ ਫਿਰ ਅੰਤਰਵਿਦ ਜਾਨੀ, ਅੰਦਰਲੇ ਦੀ ਸੂਝ ਪੈ ਜਾਂਦੀ ਹੈ ਉਹਨੂੰ, ਅੰਦਰ ਪਤਾ ਲੱਗ ਜਾਂਦਾ ਉਹਨੂੰ ਵੀ ਅੰਦਰ ਕੀ ਹੈ। ਹੈ ਤਾਂ ਸਾਰਿਆਂ ਦੇ ਅੰਦਰ, ਪਰ ਹਰੇਕ ਨੂੰ ਸੂਝ ਨਹੀਂ ਨਾ ਹੈ, ਪਰ ਉਹਨੂੰ ਸੂਝ ਪੈ ਜਾਂਦੀ ਹੈ ਗੁਰੂ ਨਾਲ ਜੁੜ ਕੇ। ਗੁਰਮੁਖ ਪਾਈਐ ਅਲੱਖ ਅਪਾਰ। ਅਲੱਖ ਅਪਾਰ ਦਾ ਭਾਵ ਹੁੰਦਾ ਅਦ੍ਰਿਸ਼ਟ, ਅਪਾਰ ਦਾ ਭਾਵ ਹੁੰਦਾ ਬੇਅੰਤ ਪ੍ਰਭੂ। ਜਿਹੜਾ ਬੰਦਾ ਗੁਰਮੁਖ ਹੈ ਉਹਨੂੰ ਇਹ ਪਰਮਾਤਮਾ ਜਿਹੜਾ ਅਪਾਰ ਹੈ, ਅਲੱਖ ਹੈ, ਉਹ ਮਿਲ ਪੈਂਦਾ ਹੈ, ਮਿਲਾਪ ਹੋ ਜਾਂਦਾ ਦੋਹਾਂ ਦਾ। ਫਿਰ ਨਾਨਕ ਗੁਰਮੁਖ ਮੁਕਤ ਦਵਾਰ। ਭਾਈ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਰਾਹੀਂ ਉਹ ਫਿਰ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਕਰ ਲੈਂਦਾ। ਜਿਹੜੀ ਮੁਕਤੀ ਨੂੰ ਲੋਕ ਭਾਲਦੇ ਆ ਨਾ, ਭਟਕਦੇ ਫਿਰਦੇ ਆ ਮੁਕਤੀ ਦੀ ਖਾਤਰ, ਉਹ ਗੁਰੂ ਨੂੰ ਨਾਲ ਜੁੜ ਕੇ ਉਹ ਰਸਤਾ ਜਿਹੜਾ ਭਾਵ ਉਹ ਪ੍ਰਾਪਤ ਕਰ ਲੈਂਦਾ। ਦੁਆਰ ਕਹਿ ਲਓ, ਦਰ ਕਹਿ ਲਓ। ਮੁਕਤੀ ਕਾਹਤੋਂ ਹੁੰਦੀ ਹੈ? ਬੰਧਨਾਂ ਤੋਂ। ਇੰਨਾ ਧਿਆਨ ਰੱਖਿਓ, ਦੁੱਖ ਸੁੱਖ ਬੰਧਨ ਨੇ, ਹਉਮੈ ਬੰਧਨ ਹੈ, ਇਹ ਉਸਤਤ ਨਿੰਦਾ ਬੰਧਨ ਹੈ, ਹਨਾ, ਦੋਹੇ ਚੀਜ਼ਾਂ ਬਰਾਬਰ ਬਰਾਬਰ ਜਿਹੜੀਆਂ ਚੀਜ਼ਾਂ ਚੱਲਦੀਆਂ। ਗੁਰਮੁਖ ਅਕਥ katha vichar. ਗੁਰਮੁਖ ਮਨੁੱਖ ਹੈ ਜਿਹੜਾ ਉਹ ਅਕਥ, ਜਿਹਨੂੰ ਕਥਨ ਨਾ ਕੀਤਾ ਜਾਵੇ ਪਰਮਾਤਮਾ, ਉਹ ਵਿਚਾਰ ਦੁਆਰਾ ਕੀ ਹੁੰਦਾ ਹੈ, ਉਹਦੇ ਸਰੂਪ ਨੂੰ ਬਿਆਨ ਨਹੀਂ ਕੀਤਾ ਜਾਂਦਾ, ਪਰ ਉਹਦੇ ਗੁਣ ਗਾਉਂਦਾ ਹੈ। ਪਰ ਅਕਥ, ਅਕਥ ਭਾਵਨਾ ਕੀ ਹੈ? ਪਰਮਾਤਮਾ ਕਥ ਨਾ ਆਪਾਂ ਪੜ੍ਹਦੇ ਹਾਂ, ਰਾਮ ਰਾਗ ਦੇ ਵਿੱਚ ਹੀ ਪੜ੍ਹਦੇ ਹਾਂ ਨਾ ਆਪਾਂ।
ਆਵੋ ਸੰਤ ਪਿਆਰਿਓ, ਅੱਗੇ ਕੀ ਲਿਖਿਆ? ਅਕਥ ਕੀ ਕਰੈ ਕਹਾਣੀ, ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰੈ ਤਨ ਮਨ ਧਨ ਸਭ ਸੌਂਪ ਗੁਰ ਕੋ।
ਕਹਾਣੀ, ਪਾਈਐ।
ਹੁਕਮ ਮੰਨਿਆ, ਹੁਕਮ ਮੰਨੋ ਗੁਰੂ ਕੇਰਾ ਗਾਵੋ ਸੱਚੀ ਬਾਣੀ, ਕਹੈ ਨਾਨਕ ਸੁਨੋ ਸੰਤੋ ਕਥਿਓ ਅਕਥ ਕਹਾਣੀ।
ਕਥਿਓ ਅਕਥ ਕਹਾਣੀ।
ਆ ਅਕਥ ਦੀ ਜਿਹਨੂੰ ਕਥਨ ਨਹੀਂ ਕੀਤਾ ਜਾਂਦਾ। ਗੁਰਮੁਖ ਨਿਵਹਿ ਸਾ ਪਰਵਾਰ, ਗੁਰਮੁਖ ਦੀ ਰੱਬ ਦੇ ਨਾਲ ਨਿਭ ਜਾਂਦੀ ਹੈ। ਸਾ ਪਰਿਵਾਰ ਦਾ ਭਾਵ ਜ਼ਿੰਦਗੀ ਦੇ ਵਿੱਚ ਘਰਵਾਰੀ ਹੁੰਦਾ ਹੋਇਆ ਉਹ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਂਦਾ ਹੈ, ਘਰਵਾਰੀ ਹੁੰਦਾ ਹੋਇਆ। ਗੁਰਮੁਖ ਜਪੀਐ ਅੰਤਰ ਪਿਆਰ, ਜਿਹੜਾ ਗੁਰੂ ਦੇ ਸਨਮੁਖ ਹੋ ਕੇ ਚੱਲਦਾ ਹੈ, ਹਿਰਦੇ ਵਿੱਚ ਪ੍ਰਭੂ ਨਾਲ ਉਹਦਾ ਪਿਆਰ ਪੈ ਜਾਂਦਾ ਹੈ। ਗੁਰਮੁਖ ਪਾਈਐ ਸ਼ਬਦ ਆਚਾਰ, ਉਹ ਸ਼ਬਦ ਦੀ ਵਿਚਾਰ ਦੁਆਰਾ ਆਪਣਾ ਜੀਵਨ ਆ ਜਿਹੜਾ ਆਚਰਣ ਉੱਚਾ ਕਰ ਲੈਂਦਾ ਹੈ। ਸ਼ਬਦ ਭੇਦ ਜਾਣੈ ਜਾਂ ਨਾਈ, ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਗੁਰੂ ਦੇ ਸ਼ਬਦ ਨਾਲ ਆਪਣੇ ਮਨ ਨੂੰ ਕੀ ਹੈ, ਪ੍ਰਭੂ ਨੂੰ ਪਛਾਣ ਲੈਂਦਾ ਤੇ ਹੋਰਾਂ ਨੂੰ ਉਹਦੀ ਪਛਾਣ ਕਰਾਉਂਦਾ ਹੈ। ਆਪ ਵੀ ਜਾਣ ਜਾਂਦਾ ਹੈ, ਜਨਾਈ ਦਾ ਭਾਵ ਦੂਜਿਆਂ ਨੂੰ ਵੀ ਜਨਾ ਦਿੰਦਾ ਹੈ। ਨਾਨਕ ਹਉਮੈ ਜਾਲ ਸਮਾਈ, ਭਾਈ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਗੁਰੂ ਦੇ ਰਸਤੇ ਚੱਲਣ ਵਾਲਾ ਮਨੁੱਖ ਭਾਵ ਗੁਰਮੁਖ ਹਉਮੈ ਨੂੰ ਜਾਲ ਲੈਂਦਾ ਆਪਣੇ ਅੰਦਰੋਂ, ਤੇ ਫਿਰ ਜਦੋਂ ਹਉਮੈ ਨੂੰ ਜਾਲ ਲੈਂਦਾ, ਬਸ ਹਉਮੈ ਕਰਕੇ ਖੋਟ ਸੀ, ਰੱਬ ਨਾਲ ਮਿਲ ਨਹੀਂ ਸਕਦਾ ਸੀ, ਹਉਮੈ ਵਿੱਚੋਂ ਨਿਕਲ ਗਈ, ਬਸ ਫਿਰ ਕੀ ਹੋਇਆ? ਜੋਤੀ ਜੋਤ ਮਿਲੀ। ਜੋਤੀ ਜੋਤ ਮਿਲਣੇ ਦਾ ਭਾਵ ਮਰਨ ਤੋਂ ਬਾਅਦ ਦੀ ਗੱਲ ਨਹੀਂ ਹੁੰਦੀ, ਜਿਉਂਦੇ ਜੀ ਜੋਤੀ ਜੋਤ ਮਿਲੀ, ਅੰਦਰਲੀ ਜੋਤ ਉਹਦੇ ਪਰਮਾਤਮਾ ਦੇ ਨਾਲ ਮਿਲ ਗਈ, ਭਾਵ ਉਹਦੇ ਵਿੱਚ ਸਮਾ ਗਿਆ। ਗੁਰਮੁਖ ਧਰਤੀ ਸੱਚ ਹੈ ਸਾਜੀ, ਸੱਚੇ ਪ੍ਰਭੂ ਨੇ ਗੁਰਮੁਖ ਮਨੁੱਖ ਪੈਦਾ ਕਰਨ ਵਾਸਤੇ ਧਰਤੀ ਬਣਾਈ ਹੈ। ਗੁਰਮੁਖ, ਆਪਾਂ ਇੱਕ ਸ਼ਬਦ ਪੜ੍ਹਦੇ ਹੁੰਦੇ ਹਾਂ ਕਬੀਰ ਸਾਹਿਬ ਦਾ, ਕਬੀਰ ਧਰਤੀ ਸਾਧ ਕੀ ਤਸਕਰ ਬੈਠਾ ਆਏ, ਧਰਤੀ ਭਾਰ ਨਾ ਵਿਆਪੀ ਉਨਕੋ ਲਾਹੂ ਲਾਹੇ।
ਨਾਹਿ।
ਕਹਿੰਦੇ ਬਣਾਈ ਤਾਂ ਇਹ ਧਰਤੀ ਕਿਹਦੀ ਸਾਧਨਾ ਕਰਨ ਵਾਸਤੇ ਸੀ, ਭਾਵੇਂ ਸੰਸਾਰ ਇੱਕ ਵਧੀਆ ਜੀਵਨ ਜਿਉਣ ਵਾਸਤੇ ਦਿੱਤਾ ਸੀ, ਪਰ ਕੌਣ ਬਹਿ ਗਿਆ ਆ ਕੇ ਇੱਥੇ? ਠੱਗ ਬਹਿ ਗਏ। ਕਹਿੰਦੇ ਧਰਤੀ ਸਾਧ ਕੀ ਤਸਕਰ, ਤਸਕਰ ਕਿਹਨੂੰ ਕਹਿੰਦੇ ਨੇ? ਚੋਰਾਂ ਨੂੰ। ਪਰ ਚੋਰਾਂ ਨੇ ਇਸ ਧਰਤੀ ਤੇ ਕਬਜ਼ਾ ਕਰ ਲਿਆ। ਕਹਿੰਦੇ ਦੇਖੋ ਕਿੱਡੀ ਵੱਡੀ ਗੱਲ ਲਿਖੀ। ਪਰ ਇੱਥੇ ਗੁਰਮੁਖ ਧਰਤੀ ਸੱਚ ਹੈ ਸਾਜੀ, ਇੱਥੇ ਧਰਤੀ ਦਾ ਭਾਵ ਇਹ ਸਰੀਰ ਵੀ ਹੈ ਤੇ ਆ ਦੂਜੀ ਧਰਤੀ ਵੀ ਹੈ ਜਿਹੜੀ ਸਾਡੇ ਸਾਧਨ ਵਾਸਤੇ ਮਿਲੀ ਹੈ, ਧਰਮ ਕਮਾਉਣ ਵਾਸਤੇ ਮਿਲੀ ਹੈ। ਤਿਸ ਮੈਂ ਉਪਤ ਖਪਤ ਸੋ ਵਾਜੀ, ਹੁਣ ਇਸ ਧਰਤੀ ਦੇ ਵਿੱਚ ਉਤਪਤੀ ਤੇ ਨਾਸ ਆ ਜਿਹੜੀ, ਇਹ ਇੱਕ ਖੇਡ ਹੈ, ਉਹਨੇ ਰਚੀ ਹੈ, ਇੱਕ ਖੇਡ ਖੇਡ ਦਿੱਤੀ ਵੀ ਕਦੇ ਪੈਦਾ ਕਰ ਦਿੰਦਾ, ਕਦੇ ਮਾਰ ਦਿੰਦਾ, ਕਦੇ ਪੈਦਾ, ਕਈਆਂ ਕਿੰਨੇ ਮਰੀ ਜਾਂਦੇ ਨੇ, ਕਿੰਨੇ ਜਿਉਈ ਜਾਂਦੇ, ਖੇਡ ਹੈ ਉਹਦੀ, ਆਵਣ ਜਾਣ ਇੱਕ ਖੇਲ ਬਣਾਇਆ, ਇੱਕ ਖੇਡ ਹੈ ਉਹਦੇ, ਉਹ ਖੇਡੀ ਜਾਂਦਾ ਹੈ।
ਬਣਾਇਆ।
ਇਹ ਖੇਡ ਆਮ ਨਹੀਂ ਖੇਡ ਸਕਦਾ ਹਰੇਕ ਬੰਦਾ, ਇਹ ਖੇਡ ਉਸੇ ਦੀ ਵੀ ਹੈ, ਉਹੀ ਖੇਡਦਾ ਜਦੋਂ ਮਰਜ਼ੀ ਖੇਡੇ।
ਫਿਰ ਅੱਗੇ ਸਤਿਗੁਰ ਕਹਿੰਦੇ ਗੁਰ ਕੈ ਸ਼ਬਦ ਰਪੈ ਰੰਗ ਰਾਏ। ਜਿਹੜਾ ਮਨੁੱਖ ਗੁਰੂ ਦੇ ਸ਼ਬਦ ਰਾਹੀਂ ਪ੍ਰਭੂ ਨਾਲ ਪਿਆਰ ਜੋੜ ਲੈਂਦਾ ਹੈ ਤੇ ਉਹਦੇ ਰੰਗ ਵਿੱਚ ਰੰਗਿਆ ਜਾਂਦਾ। ਫਿਰ ਰੰਗ ਦਾ ਭਾਵ ਵੀ ਪ੍ਰੇਮ ਹੁੰਦਾ ਹੈ, ਉਹਦਾ ਪ੍ਰੇਮ ਪੈ ਜਾਂਦਾ ਹੈ। ਸਾਚ ਰਤੋ ਪਤ ਸਿਉ ਘਰ ਜਾਏ, ਉਹ ਸੱਚੇ ਵਿੱਚ ਰੰਗਣ ਕਰਕੇ ਪੱਤ ਨਾਲ ਆਪਣੇ ਘਰ ਵਿੱਚ ਚਲਾ ਜਾਂਦਾ ਹੈ। ਆਪਣੇ ਘਰ ਦੇ ਵਿੱਚ, ਸਮਝ ਗਏ ਨਾ? ਆਪਾਂ ਪੜ੍ਹਦੇ ਹਾਂ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਹੋਰ ਕੇਤੀ ਛੁੱਟੀ ਉਹ ਪੱਤ ਸੋ ਜਾਂਦੇ ਆ।
ਨਾਲ।
ਚੱਲਿਆ ਪੱਤ ਸੋ ਜਨਮ ਸਵਾਰ ਬਾਜਾ ਬਾਈ ਸੀ। ਪੱਤ ਸੋ ਜਾਂਦਾ ਹੈ। ਭਾਵ ਜਿਨ੍ਹਾਂ ਨੇ ਕੋਈ ਚੰਗੇ ਕੰਮ ਕੀਤੇ ਆ, ਪੱਤ ਨਾਲ ਇੱਜ਼ਤ ਨਾਲ ਜਾਂਦੇ ਆ ਇੱਥੋਂ ਸੰਸਾਰ ਤੋਂ। ਅੱਗੇ ਪਾਤਸ਼ਾਹ ਕਹਿੰਦੇ ਸਾਚ ਸ਼ਬਦ ਬਿਨ ਪਤ ਨਹੀਂ ਪਾਵੈ। ਭਾਈ ਸੱਚੇ ਸ਼ਬਦ ਤੋਂ ਬਿਨਾਂ, ਗੁਰੂ ਤੋਂ ਬਿਨਾਂ ਇਹ ਜਿਹੜੀ ਮਨੁੱਖ ਦੀ ਇੱਜ਼ਤ ਚੰਗੀ ਜੇ ਇਹ ਪ੍ਰਾਪਤ ਨਹੀਂ ਹੁੰਦੀ। ਇਹ ਗੁਰੂ ਦੇ ਨਾਲ ਹੀ ਇੱਜ਼ਤ ਮਿਲਦੀ ਹੈ। ਜੇ ਤੁਸੀਂ ਕਹੋਗੇ ਸਤਿਕਾਰ ਮਿਲਦਾ ਤਾਂ ਗੁਰੂ ਕਰਕੇ ਹੀ ਹੈ। ਆਪਾਂ ਜਿੰਨੇ ਵੀ ਜਿਹਨੇ ਗੁਰੂ ਨਾਲ ਜੁੜੇ ਨੇ ਤੇ ਸਤਿਕਾਰ ਹੁੰਦਾ ਹੈ, ਇਕੱਲਾ ਇਹ ਨਹੀਂ ਵੀ ਮੈਂ ਕਰਕੇ, ਨਾ ਨਾ ਨਾ, ਇਹ ਗੁਰੂ ਕਰਕੇ ਹੈ, ਗੁਰੂ ਦੀ ਬਾਣੀ ਕਰਕੇ ਹੈ, ਗੁਰੂ ਦੇ ਬਾਣਿਆਂ ਕਰਕੇ ਸਤਿਕਾਰ ਹੈ। ਨਾਨਕ ਬਿਨ ਨਾਵੈ ਕਿਉ ਸਾਚ ਸਮਾਵੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਭਾਈ ਬਿਨਾਂ ਪ੍ਰਭੂ ਦੇ ਨਾਮ ਤੋਂ ਮਨੁੱਖ ਕਿਵੇਂ ਉਹਦੇ ਵਿੱਚ ਸਮਾ ਸਕਦਾ? ਭਾਵ ਨਹੀਂ ਸਮਾ ਸਕਦਾ, ਨਹੀਂ ਸਮਾ ਸਕਦਾ, ਕਿਉਂਕਿ ਜੀਵਨ ਉਹੇ ਜਿਹਾ। ਇਸ ਕਰਕੇ ਇੱਥੋਂ ਤੱਕ 30 ਪਦੇ ਤੱਕ ਸਤਿਗੁਰਾਂ ਨੇ ਗੁਰਮੁਖ ਦੀ ਗੱਲ ਦੱਸੀ ਹੈ ਵੀ ਗੁਰਮੁਖ ਦੇ ਵਿੱਚ ਆਹ ਕੁਆਲਿਟੀ ਹੁੰਦੀ ਹੈ ਭਾਈ। ਬਸ ਇੱਥੋਂ ਤੱਕ ਕੁਆਲਿਟੀ ਇੰਨੀ ਵਧੀਆ ਹੈ ਕਿ ਰੱਬ ਦੇ ਵਿੱਚ ਹੀ ਸਮਾ ਜਾਂਦਾ, ਬਸ ਉਹੇ ਜਿਹੀ ਹੁੰਦਾ। ਹਰ ਜਨ ਹਰ ਅੰਤਰ ਨਹੀਂ, ਫਿਰ ਉਹਦੇ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਤੇ ਇਹੀ ਚੀਜ਼ ਬਣਾਉਣ ਵਾਸਤੇ ਗੁਰੂ ਨੇ ਸਾਨੂੰ ਇਹ ਜੋ ਸ਼ਬਦ ਦੇ ਨਾਲ ਜੋੜਿਆ ਵੀ ਅਸੀਂ ਗੁਰਮੁਖ ਬਣੀਏ, ਸਾਡਾ ਮੁਖ ਗੁਰੂ ਵੱਲ ਹੋਵੇ, ਜੋ ਗੁਰੂ ਕਹਿੰਦਾ ਉਹੀ ਕਰੀਏ, ਜੋ ਮਨ ਕਹਿੰਦਾ ਉਹ ਨਾ ਕਰੀਏ। ਮਨ ਨੂੰ ਗੁਰੂ ਨਾਲ ਜੋੜੋ, ਫੇਰ ਜੋ ਕਹੂਗਾ ਉਹ ਮੰਨੀਏ। ਜੇ ਗੁਰੂ ਨਾਲ ਜੁੜ ਕੇ ਨਹੀਂ ਕਹਿੰਦਾ ਕੁਝ ਇਹ, ਤਾਂ ਫਿਰ ਸਮਝ ਲਓ ਤੁਹਾਨੂੰ ਕਿਸੇ ਕੁਰਾਹੇ ਲੈ ਕੇ ਜਾਊਗਾ, ਕਿਸੇ ਹੋਰ ਪਾਸੇ ਲੈ ਕੇ ਜਾਊ, ਉੱਥੇ ਭਟਕਣਾ, ਉਹ ਭਟਕਣਾ ਹਟਣੀ ਕੋਈ ਨਹੀਂ। ਤੇ ਭਟਕਣਾ ਉਦੋਂ ਹਟੇਗੀ ਤੇ ਜਦੋਂ ਇਹ ਟਿਕ ਗਿਆ। ਇਹ ਉਦੋਂ ਟਿਕੇਗਾ ਜਦੋਂ ਇਹ ਗੁਰੂ ਨਾਲ ਜੁੜ ਗਿਆ, ਗੁਰੂ ਨਾਲ। ਤੇ ਨਹੀਂ ਤਾਂ ਇਹਨੇ ਫਿਰ ਉਹ ਮਹਾਰਾਜ ਦੀ ਪਾਤਸ਼ਾਹ ਦੀ ਬਾਣੀ ਅਨੁਸਾਰ ਭਾਈ ਇਹਨੇ ਦਲੱਤੇ ਮਾਰਨੇ ਆ। ਇਹ ਗਧੇ ਦੀ ਨਿਆਈ ਹੈ ਨਾ। ਮਨ ਖੁੱਟ ਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਖੁੱਟ ਹਰ ਕਿਹਨੂੰ ਕਹਿੰਦੇ ਨੇ? ਗਧਾ ਹੈ। ਗਧੇ ਦਾ ਕੰਮ ਹੁਣ ਉਹਦੇ ਨਾਂ ਉਹ ਪਾਵੇ ਨਾ ਘੁਮਿਆਰ ਵੀਰ, ਉਹ ਨਿਆਣਾ ਜਿਹਾ ਹਨਾ, ਇੱਕ ਉਧਰੋਂ ਲੱਤ ਫੜਦਾ ਤੇ ਨਹੀਂ ਟੀਟਨੇ ਮਾਰਦਾ, ਇਹੀ ਹਾਲ ਮੰਨਦਾ। ਤੇ ਜੇ ਇਹਦੇ ਸ਼ਬਦ ਦਾ ਨਾਂ ਪਵੇ ਇਹ ਗਿਆਨ ਦਾ, ਪੈਂਖਰ, ਪੈਂਖਰ ਕਹਿੰਦੇ ਉਹਨੂੰ ਹਨਾ, ਹਰ ਕਾ ਪੈਖਰ ਤਉ ਛੁੱਟੈ ਜੋ ਉੱਪਰ ਲਾਦਾ। ਉਹ ਸਿਆਣਾ ਵੀਰ ਹੁੰਦਾ ਹੈ, ਉਹ ਪਹਿਲਾਂ ਧਿਆਨ ਰੱਖੀ, ਪੈਖਰ ਬਾਅਦ ਵਿੱਚ ਖੋਲਦਾ, ਪਹਿਲਾਂ ਇਹਦੇ ਉੱਤੇ ਭਾਰ ਲੱਦਦਾ। ਜਦੋਂ ਇਹਦੇ ਭਾਰ ਲੱਦਿਆ ਜਾਂਦਾ ਨਾ, ਫਿਰ ਇਹ ਟੀਟਣਾ ਨਹੀਂ ਮਾਰਦਾ ਤੇ ਓਨਾ ਚਿਰ ਖੋਲਦਾ ਨਹੀਂ ਜਿੰਨਾ ਚਿਰ ਭਾਰ ਨਹੀਂ ਲੱਦਦਾ। ਬਸ ਆਹੀ ਗੱਲ ਹੈ। ਇਹ ਵੀ ਟੀਟਨੇ ਉਦੋਂ ਹੀ ਮਾਰਦਾ ਜਦੋਂ ਇਹਦੇ ਉੱਤੇ ਕੋਈ ਇਹਨੂੰ ਭੈ ਨਹੀਂ ਹੁੰਦਾ। ਇਹਨੂੰ ਗਿਆਨ ਨਾਲ ਜੋੜੀਏ, ਗੁਰੂ ਦੇ ਸ਼ਬਦ ਨਾਲ ਜੋੜੀਏ, ਹਟ ਜਾਵੇਗਾ। ਬਸ ਇਹ ਮਨ ਇਹ ਇਸ ਤਰ੍ਹਾਂ ਦਾ ਹੈ। ਇਸ ਮਨ ਨੂੰ ਸਮਝਾਉਣ ਵਾਸਤੇ ਇਹ 30 ਪਦੇ ਤੱਕ ਆਪਾਂ ਵਿਚਾਰ ਕੀਤੀ ਆ। ਉਹ ਬਾਕੀ ਵਿਚਾਰ ਆਪਾਂ ਇਹ ਸਾਰੇ ਇਹ ਪ੍ਰਸ਼ਨ ਹੀ ਨੇ, ਇਹ ਜਿਹੜੇ ਜੋਗੀਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪੁੱਛ ਰਹੇ ਨੇ। ਇਹ ਹੋਰ ਵਿਚਾਰ ਨਹੀਂ ਚੱਲੀ, ਵਿਚਾਰ ਉਹੀ ਚੱਲਦੀ ਪਈ ਹੈ ਵੀ ਤੁਸੀਂ ਦੱਸਿਆ ਵੀ ਗੁਰਮੁਖ ਦੀ ਇੰਨੀ ਵੱਡੀ ਪਦਵੀ ਹੈ ਤੇ ਫਿਰ ਉਹਨਾਂ ਦੇ ਗੁਣ ਦੱਸੋ ਸਾਨੂੰ। ਜੋਗੀਆਂ ਦੇ ਸਵਾਲ ਹੁੰਦੇ ਪਏ ਨੇ ਇਹ, ਤੇ ਗੁਰੂ ਪਾਤਸ਼ਾਹ ਜੀ ਗੁਰਮੁਖ ਦੀ ਵਡਿਆਈ ਦੱਸ ਰਹੇ ਨੇ, ਉਹਦੇ ਗੁਣ ਦੱਸਦੇ ਪਏ ਨੇ। ਅੱਗੇ ਹੋਰ ਦੋ ਪਦੇ ਗੁਰਮੁਖ ਦੇ, ਉਸ ਤੋਂ ਬਾਅਦ ਫੇਰ ਇਸੇ ਤਰ੍ਹਾਂ ਵਿਚਾਰ ਚੱਲ ਪੈਣੀ ਹੈ। ਆਓ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ, ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਆਪਾਂ ਬਾਣੀ ਬਾਣੀ ਦੇ ਧਾਰਨੀ ਬਣੀਏ, ਗੁਰੂ ਘਰ ਆ ਕੇ ਗੁਰੂ ਦੀ ਬਾਣੀ ਪੜ੍ਹਿਆ ਸੁਣਿਆ ਕਰੀਏ, ਤਾਂ ਫਿਰ ਅਸੀਂ ਲੋਕ ਸੁਖੀਏ ਪਰਲੋਕ ਸੇਲੇ। ਨਾਨਕ ਹਰ ਪ੍ਰਭ
ਆਪੇ।